ਸਤਿ ਸ਼੍ਰੀ ਅਕਾਲ ਬਾਈ ਜੀ, ਜਿੰਨੇ ਵੀ ਆਪਣੇ ਚੈਨਲ ਦੇ ਸਾਰਿਆਂ ਦਾ ਬਾਈ ਸਵਾਗਤ ਹੈ। ਤੇ ਅੱਜ ਆਪਾਂ ਜਿਹੜਾ 911 ਸੀਗਾ ਬਾਈ, ਇਹਦੇ ਸਟੀਅਰਿੰਗ ਦੇ ਵਿੱਚ ਪਲੇ ਸੀਗੀ, ਉਹਦੀ ਸਟੀਅਰਿੰਗ ਰਾਡ ਤੇ ਵਿੱਚੋਂ ਜਿਹੜਾ ਹੁੰਦਾ ਸਿਸਟਮ ਸਾਰਾ ਬਾਈ ਆਪਣਾ ਬਦਲ ਰਿਹਾ ਹੈਗਾ। ਤੇ ਸਾਰੀ ਆਈਟਮ ਆਪਾਂ ਨਵੀਂ ਪਾ ਦਿੱਤੀ ਇਹਦੇ ਵਿੱਚ, ਜਿਹੜੇ ਵੀ ਸਮਾਨ ਪੈਣਾਗਾ ਰਾਡ ਤੋਂ ਲੈ ਕੇ ਜੋ ਵੀ ਆਈਟਮ ਹੋਣੀ ਆ ਸਾਰੀ ਨਵੀਂ ਪੈ ਜਾਣੀ ਆ ਇਹਦੇ ਵਿੱਚ। ਤੇ ਹੋਰ ਕਿਸੇ ਨੇ ਜੇ ਬਾਈ ਕੋਈ ਵੀ ਕਿਸੇ ਤਰ੍ਹਾਂ ਦਾ ਟਰੈਕਟਰ ਮੋਡੀਫਾਈ ਕਰਾਉਣਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਬਾਕੀ ਦਿਖਾ ਰਹੇ ਆ ਬਾਈ ਤੁਹਾਨੂੰ 911 ਜਿਹੜਾ ਇਹ ਹਰਿਆਣੇ ਦੇ ਵਿੱਚ ਜਾਣਾ ਟਰੈਕਟਰ। ਇਹ ਪ੍ਰਾਈਮਰ ਲੱਗ ਚੁੱਕਿਆ ਡਬਲ ਤੇ ਇਸ ਤੋਂ ਬਾਅਦ ਇਹਦੇ ਉੱਤੇ ਪੇਂਟ ਹੋ ਜਾਣਾ। ਤੇ ਆਪਣੇ ਸਟੀਅਰਿੰਗ ਵਾਲਾ ਇਹਦੇ ਪ੍ਰੋਬਲਮ ਕਰਕੇ ਖੜਾ ਸੀਗਾ ਜਿਹੜਾ, ਅੱਜ ਇਹ ਹੋ ਜੂਗਾ ਬਿਲਕੁਲ ਤਿਆਰ। ਕਿੰਨੇ ਕੁ ਟਾਈਮ ਤੱਕ ਬਾਈ ਹੋ ਜੂਗਾ ਇਹ?
ਅੱਧਾ ਘੰਟਾ ਲੱਗ ਜੂਗਾ।
ਅੱਧੇ ਘੰਟੇ ਦੇ ਵਿੱਚ ਬਾਈ ਸਟੀਅਰਿੰਗ ਨੇ ਸੈੱਟ ਹੋ ਜਾਣਾ। ਤੇ ਹੁਣ ਟਾਈਮ ਥੋੜਾ ਜਿਹਾ ਲੇਟ ਹੋ ਚੁੱਕਿਆ ਤੇ ਰੰਗ ਇਹ ਤੇ ਹੁਣ ਕੱਲ ਨੂੰ ਹੀ ਹੋਊਗਾ। ਬਾਕੀ ਇੱਕ ਇੱਧਰ 911 ਕੱਬਰ ਚਲਾ ਰਿਹਾ, ਇੱਧਰ ਗ੍ਰਾਈਂਡਰ ਸਾਫ ਸਫਾਈ ਕਰ ਰਿਹਾ ਹੈਗਾ, ਇਹ ਵੀ ਦੇਖ ਸਕਦੇ ਹੋ ਬਾਈ, ਇਹ ਵੀ ਤਿਆਰ ਹੋ ਜਾਣਾ। ਘੋੜਾ ਬੰਪਰ ਇਹਦੇ ਬਹੁਤ ਲੰਬਾਈ ਚ ਹੈ, ਘੱਟੋ ਘੱਟ 28 ਤੋਂ 30 ਇੰਚ ਦੀ ਲੰਬਾਈ ਹੋਊ ਇਹਦੀ। ਤੇ ਬਾਕੀ ਇੱਧਰ ਟਰੈਕਟਰ ਖੜੇ ਨੇਗੇ ਬਾਈ, 911 ਦੀਆਂ ਸੋਹਾਂ ਤਿਆਰ ਹੋ ਰਹੀਆਂ ਨੇ। ਇੱਧਰ ਮਰਗਾਟ ਵੀ ਪਏ ਨੇ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਮੋਡੀਫਾਈ ਕਰਾਉਣ ਵਾਸਤੇ ਸੰਪਰਕ ਕਰੋ Nagra farm sanghera, ਤੇ ਆਪਣਾ ਚੈਨਲ ਹੈਗਾ ਜੀ। ਤੇ ਬਾਕੀ ਨੰਬਰ 9463786088 ਜਿਹੜਾ ਆਪਾਂ ਸਕਰੀਨ ਤੇ ਵੀ ਚੱਲੂਗਾ, ਤੁਸੀਂ ਸੰਪਰਕ ਕਰ ਸਕਦੇ ਹੋ ਬਾਈ। ਇੱਧਰ ਆ ਗਿਆ ਬਾਈ 911 ਜਿਹੜਾ, ਇਹ ਵੀ ਅਮਰੀਕਾ ਜਾਣਾ। ਇਹਦੇ ਅੱਗੇ ਵਾਲੇ ਟਾਇਰ ਅੱਜ ਆਪਾਂ ਪਾ ਦਿੱਤੇ ਨੇ, ਸੋ ਇਹਦੀ ਖੁੱਲਦੀ ਕਰੀ ਹੈ। ਮਰਗਾ ਆਪਣੇ ਵੱਡੇ ਟਾਇਰ ਨੇ ਜਿਹੜੇ ਉਹਦੇ, ਉਹ ਕੱਲ ਨੂੰ ਆ ਜਾਣਗੇ, ਉਹ ਪਾ ਕੇ ਇਹਦੀ ਵਾਇਰਿੰਗ ਹੋ ਜਾਣੀ, ਉਸ ਤੋਂ ਬਾਅਦ ਫਾਈਬਰ ਹੁੱਡ ਲੱਗ ਜੂ। ਸਾਰਾ ਇਹਦੇ ਉੱਤੇ ਸਮਾਨ ਜਿਹੜਾ ਲੱਗ ਕੇ ਤਿਆਰ ਹੋ ਜਾਣਾ ਇੱਕ ਦੋ ਦਿਨਾਂ ਦੇ ਵਿੱਚ। ਤੇ ਇੱਧਰ ਆ ਗਿਆ ਬਾਈ 911, ਕਿ ਇਹ ਵੀ ਮੋਡੀਫਾਈ ਹੋਣਾ। ਇਹ ਆਇਆ ਬਾਈ, ਦੇਖ ਸਕਦੇ ਹੋ ਬਾਈ ਟਾਇਰ ਇਹਦੇ ਅੱਗੇ ਵਾਲੇ MRF company ਦੇ ਟਾਇਰ ਨੇ, ਇਹਨੂੰ ਆਪਾਂ ਜਹਾਜ਼ੀ ਟਾਇਰ ਵੀ ਕਹਿ ਦਿੰਦੇ ਆ। ਇਹ ਤਿਆਰ ਹੋ ਜਾਣਾ, ਇਹਦੀ ਵਾਰੀ ਆਉਣੀ ਆ ਅਜੇ ਉਹਨਾਂ ਤੋਂ ਬਾਅਦ। ਮੂਹਰੇ ਅੱਗੇ ਟਰੈਕਟਰ ਹੈਗੇ ਨੇਗੇ ਜੀ। ਜੇ ਕਿਸੇ ਨੇ ਬਾਈ ਤਿਆਰ ਕਰਾਉਣਾ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ। ਤੇ ਘੱਟ ਤੋਂ ਘੱਟ ਮਹੀਨਾ ਡੇਢ ਮਹੀਨੇ ਦੀ ਬੁਕਿੰਗ ਚੱਲਦੀ ਆ ਬਾਈ। ਕਾਹਲੀ ਬਾਹਲੀ ਬਾਈ ਜਿਹੜੇ ਬਾਈ ਕਰਦੇ ਨੇ ਉਹ ਤਾਂ ਨਾ ਹੀ ਕਰਨ ਫੋਨ ਆਪਾਂ ਨੂੰ, ਕਿਉਂਕਿ ਜ਼ਿਆਦਾ ਜਲਦੀ ਆਪਾਂ ਟਰੈਕਟਰ ਦੇ ਨਹੀਂ ਸਕਦੇ, ਅੱਗੇ ਮੂਹਰੇ ਟਰੈਕਟਰ ਬਹੁਤ ਹੁੰਦੇ ਨੇ। ਤੇ ਇੱਧਰ ਇੱਕ ਸਵਿਫਟ ਆਈ ਆ ਜੀ ਅੱਜ, ਇਹਦੇ ਬੰਪਰ ਹੋਣਾ ਤੇ ਇੱਕ ਸਾਈਡ ਵਾਲਾ ਪੱਲਾ ਹੋਣਾ।
ਇਹ ਵੀ ਹੋ ਜਾਣੀ ਆ। ਤੇ ਇੱਧਰ 911 ਦੇ ਜਿਹੜੇ ਆਪਣੇ ਚਾਸੀ ਤੇ ਰੰਗ ਪੈ ਚੁੱਕਿਆ ਤੇ ਇੱਧਰ ਆਪਣੇ ਰਿਮ ਪੇਂਟ ਹੋ ਚੁੱਕੇ ਨੇ ਜੀ। ਇਹਦੇ ਮਰਗਾਟ ਰਹਿ ਗਏ ਜੀ ਤੇ ਬਾਕੀ ਸ਼ੋਅ ਦੀ ਇਹਦੀ ਤਿਆਰੀ ਆ, ਕੱਲ੍ਹ ਨੂੰ ਪੇਂਟ ਹੋ ਜਾਣੀ ਉਹ ਵੀ। ਇਹ ਰੈਡੀ ਆ ਬਿਲਕੁਲ। ਸਾਰੇ ਤਰ੍ਹਾਂ ਦੇ ਬਾਈ ਟਰੈਕਟਰ ਮੋਡੀਫਾਈ ਆਪਾਂ ਕਰ ਦਾਂਗੇ, ਜੇ ਕੋਈ ਬਾਈ ਜ਼ਿਆਦਾ ਫੋਰਡ 911 ਹੀ ਚੱਲਦੇ ਆ। ਇੱਕ ਇੱਧਰ 3610 ਸੀਗਾ ਜਿਹੜਾ ਆਪਣਾ, ਉਹ ਵੀ ਅੱਜ ਤਿਆਰ ਹੋ ਕੇ ਬਿਲਕੁਲ ਰੈਡੀ ਆ, ਇਕੱਲੀ ਸ਼ੋਅ ਰਹਿ ਚੁੱਕੀ ਹੈ ਇਹਦੀ। ਅੱਜ ਜਿਹੜੀ ਇਹਦੀ ਮਰਗਾਟਾਂ ਦੀ ਸੈਟਿੰਗ ਹੋ ਗਈ ਤੇ ਸਾਰੀ ਟਾਇਰ ਇਹਦੇ ਨਵੇਂ ਪੈ ਗਏ, ਬਿਲਕੁਲ ਤਿਆਰ ਆ ਜੀ। ਇਹ ਵੀ ਸ਼ੋਅ ਰਹਿ ਗਈ ਇਹਦੀ, ਕੱਲ੍ਹ ਨੂੰ ਇਹਦੀ ਲੱਗ ਜਾਣੀ ਹੈਗੀ। ਮਰਗਾਟ ਬਿਲਕੁਲ ਨਵੇਂ, ਸੀਟ ਨਵੀਂ ਜੀ। ਕਿਸੇ ਵੀ ਤਰ੍ਹਾਂ ਦਾ ਟਰੈਕਟਰ ਮੋਡੀਫਾਈ ਕਰਾਉਣ ਵਾਸਤੇ ਆਪਣੇ ਨਾਲ ਸੰਪਰਕ ਕਰੋ ਜੀ। Nagra farm sanghera, ਇਹ ਨੰਬਰ ਆ ਜੀ ਆਪਣਾ 9463786088। ਦੇਖ ਸਕਦੇ ਹੋ ਬਾਈ ਟਰੈਕਟਰ, ਇਹਦੀ ਲੁੱਕ ਤਾਂ ਬਾਈ 911 ਦੀ ਬਹੁਤ ਜ਼ਬਰਦਸਤ ਬਣਨੀ ਆ ਜਦੋਂ ਰੈਡੀ ਹੋ ਗਿਆ। ਇੱਧਰ ਸੋਨਾਲੀਕਾ ਖੜਾ ਬਾਈ ਤੇ 911 ਉਧਰ ਆਪਣੇ ਸੋਹਾਂ ਪਈਆਂ ਨੇ ਉਹਦੀਆਂ 3610 ਦੀਆਂ। ਦੁਬਾਰੇ ਦੇਖ ਸਕਦੇ ਹੋ ਬਾਈ, ਫਿਟਿੰਗ ਚੱਲ ਰਹੀ ਹੈ ਇਹਦੀ। ਆ ਲਓ ਜੀ, ਮਾਨਸਾ ਪੇਂਟਰ ਵੀ ਆ ਚੁੱਕਿਆ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਬਾਈ ਅੱਜ ਆਪਾਂ ਕੰਮ ਨਿਬੇੜਿਆ ਇੱਕ 911 ਦਾ, ਜਿਹੜੇ ਆਪਾਂ ਨੂੰ ਆਪਾਂ ਜਿਹੜੇ ਟਾਇਰ ਆਏ ਸੀ ਆਪਣੇ ਕੋਲ, ਆਪਾਂ ਪਾ ਕੇ ਦੇਖੇ ਸੀ ਬਾਈ, ਕਿੱਦਾਂ ਦੇ ਲੱਗੇ ਤੁਹਾਨੂੰ? ਪਹਿਲਾਂ ਵੀਡੀਓ 'ਚ ਦੇਖੇ ਹੋਣਗੇ ਟਾਇਰ ਕਿੱਦਾਂ ਦੇ ਲੱਗੇ ਬਾਈ, ਸਾਰੇ ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਤੇ ਗੱਲ ਇੱਕ ਹੋਰ ਆ, ਹੁਣ ਆਪਣਾ ਚੱਲ ਰਿਹਾ ਆ ਕੰਮ ਆ ਇਹਦਾ, ਜਿਹੜਾ ਟਰੈਕਟਰ ਖੜਾ ਵੀਰੇ ਗੱਬਰ, ਇਹ ਰਗੜਾਈ ਕਰਿਆ ਸਾਡਾ ਗੱਬਰ ਆ ਜਿਹੜਾ, ਇਹ ਰਗੜਾਈ ਕਰਨ ਤੇ ਆ ਬਾਈ। ਗ੍ਰਾਈਂਡਰ ਬਹੁਤ ਘੈਂਟ ਮਾਰਦਾ, ਇਹ ਰੋਕਣਾ ਪਊਗਾ ਤਾਂ ਰੁਕੂਗਾ। ਉਹ ਰੁਕ ਜਾ, ਓ ਖੜ ਜਾ, ਖੜ, ਉਹ ਖੜ ਜਾ, ਖੜ ਜਾ। ਇਹਦੀ ਰਗੜਾਈ ਚੱਲ ਰਿਹਾ ਬਾਈ, ਇਹ ਚਿੱਪ ਰੁਕਦਾ ਹੀ ਨਹੀਂ ਰੋਕੇ ਤੋਂ।
ਇਹ ਚਿੱਬ ਕੱਢ ਦਿੰਦਾ ਹੈ।
ਤੇ ਬਸ ਇਹ ਗਰਦ ਕੱਢਦਾ ਕਹਿੰਦਾ। ਇਹ ਗ੍ਰਾਈਂਡ ਕਰਕੇ ਬਾਈ ਫੇਰ ਰੰਗ ਕਰੀਦਾ ਪੂਰਾ ਵਧੀਆ।